ਹਾਂਜੀ, ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੇਰੇ ਚੈਨਲ Kaur ਰੰਧਾਵਾ ਬਾਈ ਸੱਤਰ ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਤੇ ਅੱਜ ਆਪਾਂ ਤੁਹਾਨੂੰ ਸਿਖਾਉਂਦੇ ਆ ਇਹ ਵਰਕ ਵਾਲੀ ਸਲਵਾਰ ਦੀ ਕਟਿੰਗ, ਯਾਨੀ ਕਿ ਦੋ ਆਪਣੇ ਕੋਲ ਸਲਵਾਰਾਂ ਵਾ, ਦੋਵਾਂ ਦੇ ਉੱਪਰ ਵਰਕ ਹੋਇਆ ਵਾ। ਇਹ ਅਲੱਗ-ਅਲੱਗ ਤਰੀਕੇ ਨਾਲ ਆਪਾਂ ਤੁਹਾਨੂੰ ਇਹਨਾਂ ਦੀ ਕਟਿੰਗ ਦੱਸਾਂਗੇ। ਪਹਿਲਾਂ ਆਪਾਂ ਕਰਦੇ ਐ ਸਲਵਾਰ ਦੀ ਕਟਿੰਗ, ਫਿਰ ਕਰਾਂਗੇ ਇਸ ਸਲਵਾਰ ਦੀ। ਠੀਕ ਆ? ਆ ਦੇਖੋ, ਜਿਵੇਂ ਆਪਣੇ ਕੋਲ ਇਹ ਕੱਪੜਾ ਵਾ ਤੇ ਇਹ ਤਾਂ ਤੁਸੀਂ ਵੀ ਜਾਣਦੇ ਹੋਗੇ ਵੀ ਇਹਦੇ ਇਸ ਤਰ੍ਹਾਂ ਨਾ ਹੇਠਾਂ ਸਾਰੇ ਬੰਨੇ ਕਢਾਈ ਹੋਈ ਹੁੰਦੀ ਆ। ਤੇ ਆਪਾਂ ਚਾਰ ਤਹਿ ਮਤਲਬ ਚ ਫੋਰ ਫੋਲਡ ਪਹਿਲਾਂ ਉਹਨੂੰ ਦੂਹਰਾ ਕੀਤਾ, ਫਿਰ ਇਹਨੂੰ ਆਪਾਂ ਚੌੜਾ ਕਰ ਲਿਆ। ਚਾਰ ਤਹਿਆਂ ਦੇ ਵਿੱਚ ਆਪਾਂ ਇਹਨੂੰ ਫੋਲਡ ਕਰ ਲਿਆ, ਦੂਹਰਾ ਕਰ ਲਿਆ, ਇਹ ਯਾਨੀ ਕਿ ਚੌੜਾ ਹੋ ਗਿਆ। ਜਿੱਦਾਂ ਦੋਵੇਂ ਕੰਨੀਆਂ ਪਹਿਲਾਂ ਇਹਨਾਂ ਨੂੰ ਆਪਸ ਵਿੱਚ ਆਪਾਂ ਮਿਲਾ ਲਿਆ, ਫਿਰ ਇਹਨਾਂ ਨੂੰ ਇਸ ਤਰ੍ਹਾਂ ਕਰਕੇ ਇਸ ਤਰ੍ਹਾਂ ਚੌੜਾ ਕਰ ਲਿਆ। ਤੇ ਜੇ ਤੇ ਆਪਾਂ ਬਸ ਇਦਾਂ ਹੀ ਸਲਵਾਰ ਬਣਾਉਣੀ ਹੋਵੇ, ਜਿੱਦਾਂ ਹੁਣ ਸਟਰੇਟ ਸਲਵਾਰ ਚੱਲਦੀ ਆ, ਉਹ ਜਿੰਨਾ ਆਪਾਂ ਆਹ ਸਾਰਾ ਘੇਰਾ ਹੈਗਾ ਆਪਾਂ ਇੰਨਾ ਰੱਖ ਕੇ ਹੀ ਕਟਿੰਗ ਕਰ ਲੈਣੀ ਹੈ। ਤੇ ਪਰ ਇਹਦੇ ਇਹਦਾ ਆਪਾਂ ਘੇਰਾ ਜਿਹੜਾ ਇਹ ਵਧਾਉਣਾ ਵਾ, ਤੇ ਉਹ ਕਿਸ ਤਰ੍ਹਾਂ ਵਧਾਉਣਾ ਵਾ ਉਹ ਆਪਾਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਦੇ ਆ। ਤੇ ਸਲਵਾਰ ਦਾ ਆਪਣੇ ਕੋਲ ਨਾਪ ਜਿਹੜਾ ਹੈਗਾ ਵਾ ਉਹ ਪੈਂਤੀ ਇੰਚ ਜਿਹੜੀ ਆ ਸਲਵਾਰ ਪੂਰੀ ਫੁੱਲ ਤਿਆਰ ਆ, ਤੇ ਛੇ ਇੰਚ ਆਪਾਂ ਉਹਦੀ ਮੋਹਰੀ ਪਹੁੰਚਾ ਜਿਹੜਾ ਵਾ ਉਹ ਪਾਉਣਾ ਵਾ। ਤੇ ਉਸ ਤਰੀ ਉਸ ਹਿਸਾਬ ਦੇ ਨਾਲ ਆਪਾਂ ਜਿਹੜੀ ਆ ਇਹ ਸਲਵਾਰ ਦੀ ਕਟਿੰਗ ਕਰਦੇ ਹਾਂ। ਲਓ ਜੀ, ਜਿਹੜੇ ਤੇ ਮਤਲਬ ਪਹਿਲੀ ਵਾਰ ਵੇਖਣ ਲੱਗੇ ਜਾਂ ਸਿੱਖਣੀ ਹੈ ਜਿਨ੍ਹਾਂ ਨੇ, ਉਹਨਾਂ ਲਈ ਆ ਕਿ ਮਤਲਬ ਫਿਰ ਜੇ ਤੁਸੀਂ ਪੈਂਤੀ ਇੰਚ ਸਲਵਾਰ ਤਿਆਰ ਕਰਨੀ ਹੈ, ਪੰਜ ਇੰਚ ਦੀ ਆਪਾਂ ਉੱਪਰ ਪਾਵਾਂਗੇ ਬੈਲਟ, ਜਾਂ ਉਹ ਜੇ ਚਾਰ ਦੀ ਪਾਉਂਦੇ ਆ, ਸਾਢੇ ਚਾਰ ਦੀ ਪਾਉਂਦੇ, ਉਨੀ ਮਤਲਬ ਆਪਾਂ ਆਹ ਜਿਹੜਾ ਇੰਚੀ ਟੇਪ ਆ ਇਹਨੂੰ ਉੱਪਰ ਨੂੰ ਕੱਢ ਲੈਣਾ ਵਾ। ਆਪਾਂ ਪਾਉਣੀ ਪੰਜ ਇੰਚ ਦੀ ਬੈਲਟ, ਆਪਾਂ ਇੱਦਾਂ ਇੰਚੀ ਟੇਪ ਜਿਹੜਾ ਪੰਜ ਇੰਚ ਤੇ ਰੱਖ ਕੇ ਉੱਪਰ ਨੂੰ ਕੱਢ ਦੇਣਾ। ਗਾੜੀ ਆਪਾਂ ਇੱਥੇ ਪੈਂਤੀ ਦਾ ਤੱਕ ਮਿਣ ਲੈਣਾ। ਮੰਨ ਲਓ ਇਹ ਆਪਣੀ ਪੈਂਤੀ ਇੰਚ ਜਿਹੜੀ ਆ ਇਹ ਆਪਣੀ ਲੰਬਾਈ ਹੋ ਗਈ। ਇਹਦੇ ਵਿੱਚ ਆਪਾਂ ਅੱਧਾ ਇੰਚ ਪਲੱਸ ਕਰਨਾ ਵਾ ਕਿ ਜਿਹੜਾ ਆਪਣਾ ਇੱਥੋਂ ਫੋਲਡ ਦੇ ਵਿੱਚ ਆਉਣਾ ਵਾ, ਜਦੋਂ ਆਪਾਂ ਸਿਲਾਈ ਕਰਾਂਗੇ ਇਹਦੇ ਵਿੱਚ ਆਪਣਾ ਬੈਲਟ ਦੇ ਨਾਲ ਜੋ ਅਟੈਚ ਹੋਣਾ ਉਹ ਅੱਧਾ ਇੰਚ ਆਉਣਾ ਵਾ। ਤੇ ਥੱਲਿਓ ਆਪਣੇ ਇੱਕ ਉੱਦਾਂ ਵੈਸੇ ਆਪਾਂ ਇੱਕ ਇੰਚ ਵੱਧ ਰੱਖੀਦਾ, ਇਹਦੇ ਵਿੱਚ ਥੱਲਿਓ ਆਪਾਂ ਕੋਈ ਫੋਲਡਿੰਗ ਨਹੀਂ ਕਰਨੀ, ਕੋਈ ਇਹਨੂੰ ਪੌਂਚਾ ਨਹੀਂ ਲਾਉਣਾ, ਕੋਈ ਟਿਕਣ ਨਹੀਂ ਲਾਉਣਾ, ਇਸ ਕਰਕੇ ਆਪਾਂ ਇਹਦਾ ਜਿਹੜਾ ਮਾਰਜਨ ਉਹ ਨਹੀਂ ਲੈਣਾ। ਠੀਕ ਆ? ਇਹ ਆਪਣੇ ਕੋਲ ਹੁਣ ਆਪਾਂ ਪੂਰਾ ਬਰਾਬਰ ਮਿਣ ਲਈਏ ਕਿੰਨਾ ਹੁੰਦਾ ਪਿਆ। ਇਹ ਹੁੰਦਾ ਪਿਆ ਆਪਣੇ ਕੋਲ ਸਾਢੇ ਤੀਹ, ਤੀਹ ਤੇ ਪੰਜ ਪੈਂਤੀ ਹੁੰਦਾ ਨਾ, ਪੰਜ ਆਪਾਂ ਬੈਲਟ ਲਈ ਕੱਢ ਲਿਆ ਤੇ ਅੱਧਾ ਇੰਚ ਆਪਾਂ ਇੱਥੋਂ ਆਡਾ ਇਹਦਾ ਮਾਰਜਨ ਰੱਖ ਲਿਆ। ਪੈਂਤੀ ਪੈਂਤੀ ਤੇ ਆਪਾਂ ਇੱਕ ਦੋ ਨਿਸ਼ਾਨ ਜਿਹੜੇ ਉਹ ਲਾ ਲਾਂਗੇ, ਫਿਰ ਉਹਨਾਂ ਨੂੰ ਆਪਸ ਵਿੱਚ ਆਪਾਂ ਮਿਲਾ ਲਾਂਗੇ। ਸੌਰੀ, ਸਾਢੇ ਤੀਹ ਦੇ, ਸਾਢੇ ਤੀਹ ਦੇ ਉੱਥੇ ਲਾਇਆ ਸੀ ਆਪਾਂ, ਸਾਢੇ ਤੀਹ ਦੇ ਇੱਥੇ ਲਾ ਲਾਂਗੇ। ਇਹਨਾਂ ਨੂੰ ਆਪਸ ਵਿੱਚ ਆਪਾਂ ਮਿਲਾ ਲਾਂਗੇ ਇਸ ਤਰੀਕੇ ਦੇ ਨਾਲ। ਠੀਕ ਆ? ਇਹ ਆਪਣਾ ਜਿਹੜਾ ਉੱਪਰ ਵਾਲਾ ਕੱਪੜਾ, ਇਹਦੀ ਆਪਾਂ ਬੈਲਟ ਪਾਵਾਂਗੇ, ਇਹਨੂੰ ਆਪਾਂ ਕਟਿੰਗ ਕਰ ਲਾਂਗੇ।
ਬੈਲਟ ਜਿਹੜੀ ਆ ਉਹ ਆਪਣੀ ਹੈਗੀ ਆ ਬਾਈ ਇੰਚ ਤਿਆਰ, ਤੇ ਇੱਕ ਇੰਚ ਆਪਾਂ ਵੱਧ ਰੱਖਾਂਗੇ। ਤੇਈ ਇੰਚ ਦੀ ਆਪਾਂ ਸਭ ਤੋਂ ਪਹਿਲਾਂ ਬੈਲਟ ਕੱਟ ਲਾਂਗੇ, ਕਿਉਂਕਿ ਆਪਾਂ ਇਹਨੂੰ ਇਹਦਾ ਜਿਹੜਾ ਘੇਰਾ ਵਾ ਉਹ ਸਲਵਾਰ ਦਾ ਵਧਾਉਣਾ ਵਾ। ਇਸੇ ਕੱਪੜੇ ਨੂੰ ਅਟੈਚ ਕਰਕੇ ਆਪਾਂ ਉਹ ਜਿਹੜਾ ਵਾ ਉਹ ਇਹਦਾ ਘੇਰਾ ਵਧਾਉਣਾ ਵਾ। ਬੈਲਟ ਜਿਹੜੀ ਉਹ ਵੈਸੇ ਆਪਾਂ ਅੱਠ ਇੰਚ ਦੀ ਪਾਈ ਦੀ ਆ, ਤਿਆਰ ਹੋ ਕੇ ਇਹਨੂੰ ਪੰਜ ਇੰਚ ਰੱਖ ਲਈਦਾ, ਪਰ ਇਹ ਜਿਹੜਾ ਵਾ ਇਹ ਉੱਪਰੋਂ ਕੱਪੜਾ ਥੋੜਾ ਥੋੜਾ ਲੱਥਾ ਵਾ, ਇਹ ਆਪਣੇ ਕੋਲ ਸਾਢੇ ਸੱਤ ਇੰਚ ਆਉਂਦਾ ਪਿਆ ਤੇ ਆਪਣੇ ਕੋਲ ਇਹ ਕੰਨੀ ਆ, ਜੇ ਹੋ ਸਕੇ ਆਪਾਂ ਕੰਨੀ ਨਾ ਫੋਲਡ ਕਰਾਂਗੇ, ਇਹਨੂੰ ਇਸ ਤਰ੍ਹਾਂ ਹੀ ਆਪਾਂ ਜਿਹੜਾ ਇਹਦਾ ਉੱਪਰੋਂ ਨੇਫਾ ਉਹ ਫੋਲਡ ਕਰ ਸਕਦੇ ਹਾਂ। ਤੇ ਹੁਣ ਆਪਾਂ ਜਿਹੜੀ ਬੈਲਟ ਆ ਇਹਨੂੰ ਆਪਾਂ ਮਿਣ ਲੈਂਦੇ ਕਿੰਨੇ ਇੰਚ ਆਪਣੇ, ਆਪਾਂ ਬਾਈ ਇੰਚ ਤਿਆਰ ਰੱਖਣੀ ਆ, ਇੱਕ ਇੰਚ ਵੱਧ ਤੇਈ ਇੰਚ ਤੇ ਆਪਾਂ ਨਿਸ਼ਾਨ ਲਾ ਲਾਂਗੇ। ਆ ਵੇਖੋ, ਆਪਾਂ ਤੇਈ ਇੰਚ ਤੇ ਦੋ ਨਿਸ਼ਾਨ ਲਾ ਲੈਣੇ ਇਸ ਤਰੀਕੇ ਨਾਲ। ਤੇ ਇਹਨਾਂ ਨੂੰ ਆਪਸ ਵਿੱਚ ਆਪਾਂ ਮਿਲਾ ਦੇਣਾ, ਠੀਕ ਆ। ਤੁਸੀਂ ਥੱਲੇ ਕੱਪੜਾ ਜਿਹੜਾ ਉਹਨੂੰ ਅਲਾ ਪਿਛਾਂਹ ਕਰ ਲੈਣਾ, ਕਿਉਂਕਿ ਥੱਲੇ ਵਾਲਾ ਜਿਹੜਾ ਕੱਪੜਾ ਉਹ ਕੱਟਿਆ ਨਾ ਜਾਵੇ। ਇਹ ਆਪਣੀ ਬੈਲਟ ਹੋ ਗਈ। ਹੁਣ ਆਹ ਵਾਲਾ ਜਿਹੜਾ ਆਪਣਾ ਕੱਪੜਾ ਵਾ ਇਹਦੀ ਆਪਾਂ ਇੱਥੇ ਪਾਵਾਂਗੇ ਮਿਆਨੀ, ਤੇ ਤਾਂ ਜੋ ਆਪਣੀ ਜਿਹੜੀ ਸਲਵਾਰ ਆ ਇਹ ਥੋੜੀ ਖੁੱਲੀ ਬਣ ਸਕੇ, ਠੀਕ ਆ। ਇਸ ਤਰੀਕੇ ਨਾਲ ਆਪਾਂ ਇਹਨੂੰ ਰੱਖ ਲੈਣਾ, ਜਿੱਥੋਂ ਤੱਕ ਆਪਾਂ ਆਸਣ ਰੱਖਣਾ ਉਹਦਾ ਆਪਾਂ ਉਹ ਰੱਖ ਕੇ, ਤੇ ਆਹ ਵਾਲੀ ਜਿਹੜੀ ਚੀਜ਼ ਪਹਿਲਾਂ ਉਹਨੂੰ ਆਪਾਂ ਪੱਧਰਾ ਕਰ ਲਈਏ। ਆਪਣਾ ਥੋੜਾ ਘਾਟ ਵੱਧ ਆਉਂਦਾ ਪਿਆ ਨਾ, ਆਹ ਵੇਖੋ ਥੋੜਾ ਜਿਹਾ, ਤੇ ਇਹਨੂੰ ਆਪਾਂ ਇਦਾਂ ਨਿਸ਼ਾਨ ਲਾ ਕੇ ਇਹਦੀ ਆਪਾਂ ਜਿਹੜੀ ਇਹ ਕਟਿੰਗ ਕਰ ਲੈਂਦੇ ਆ, ਸਾਰਾ ਬਰਾਬਰ ਇੱਕੋ ਜਿਹਾ ਹੋ ਜਾਊਗਾ। ਵੈਸੇ ਆਪਣੇ ਕੋਲ ਜਿੱਦਾਂ ਆਮ ਸਟਰੇਟ ਸਲਵਾਰ ਹੁੰਦੀ, ਉਹਨਾਂ ਆਪਣੇ ਕੋਲ ਇਹਦਾ ਘੇਰਾ ਜਿਹੜਾ ਉਹ ਹੈਗਾ ਵਾ। ਆਹ ਵੇਖੋ, ਆਮ ਹੀ ਆਪਣਾ ਉਹ ਇੱਕੀ ਇੰਚ, ਇੱਕੀ ਤੋਂ ਬਤਾਲੀ ਇੰਚ ਘੇਰਾ ਹੁੰਦਾ ਤੇ ਹਾਫ ਕਰਕੇ ਇੱਕੀ ਹੁੰਦਾ, ਇਹ ਬਾਈ ਇੰਚ ਆਉਂਦਾ ਪਿਆ, ਪਰ ਫਿਰ ਵੀ ਆਪਾਂ ਉਹਨਾਂ ਨੇ ਨਹੀਂ ਪਾਉਣੀ ਇਸ ਤਰ੍ਹਾਂ ਦੀ ਸਲਵਾਰ, ਉਹਨਾਂ ਥੋੜੀ ਖੁੱਲੀ ਪਾਉਣੀ ਹੈ, ਉਸ ਕਰਕੇ ਆਪਾਂ ਥੋੜੀ ਜਿਹੀ ਵਿੱਚ ਮਿਆਨੀ ਪਾ ਦੇਣੀ। ਇਹ ਹੁਣ ਆਪਾਂ ਇਹਨੂੰ ਕਰ ਲਿਆ ਪੱਧਰਾ। ਮਿਆਨੀ ਨੂੰ ਕਿਸ ਤਰ੍ਹਾਂ ਪਾਈਦਾ ਵੇਖੋ, ਜਿੱਦਾਂ ਆਪਣੇ ਕੋਲ ਕੱਪੜਾ ਵਾ ਇਹਨੂੰ ਆਪਾਂ ਯਾਨੀ ਕਿ ਚਾਰ ਲੇਅਰਾਂ ਵਾ ਆਪਣੇ ਕੋਲ, ਚਾਰ ਤਹਿਆਂ ਵਾ ਹਨਾ, ਤੇ ਇਹਦੀਆਂ ਵੀ ਆਪਣੇ ਕੋਲ ਚਾਰ ਤਹਿਆਂ ਹੋਣੀਆਂ ਚਾਹੀਦੀਆਂ। ਤੇ ਇਹਨੂੰ ਆਪਾਂ ਕੀ ਕਰਾਂਗੇ, ਆ ਦੂਰਾ ਵਾ ਆਪਣੇ ਕੋਲ, ਇੱਕ ਵਾਰੀ ਇਹਨੂੰ ਫੇਰ ਫੋਲਡ ਕਰ ਲਾਂਗੇ ਇਸ ਤਰੀਕੇ ਨਾਲ। ਇਹ ਹੋ ਗਿਆ ਚੌੜਾ, ਤੇ ਇਹਨੂੰ ਥੋੜਾ ਜਿਹਾ ਜਿਵੇਂ ਅੱਧਾ ਅੱਧਾ ਇੰਚ ਦੇ ਮਾਰਜਨ ਤੇ ਤੁਸੀਂ ਰੱਖ ਲੈਣਾ ਕਿ ਜਿਹੜਾ ਆਪਣਾ ਸਿਲਾਈ ਚ ਆਉਣਾ ਵਾ ਉਹਦਾ ਕਰਕੇ। ਆ ਵੇਖੋ, ਜਿਵੇਂ ਅੱਧਾ ਅੱਧਾ ਇੰਚ ਜਿਹੜਾ ਨਾ ਆਪਾਂ ਇਹਦੇ ਉੱਪਰ ਚੜਾ ਕੇ ਰੱਖ ਲੈਣਾ, ਇਹਨੂੰ ਮੰਨ ਲੈਣਾ ਕਿ ਆਪਾਂ ਇਹਦੇ ਵਿੱਚ ਜਿਵੇਂ ਸਿਲਾਈ ਕਰਨੀ ਹੈ। ਵੇਖੋ, ਜੇ ਨਹੀਂ ਤੇ ਤੁਸੀਂ ਅੱਧਾ ਅੱਧਾ ਇੰਚ ਤੇ ਜਿੱਦਾਂ ਇੱਦਾਂ ਨਿਸ਼ਾਨੀਆਂ ਲਾ ਕੇ ਇਸ ਤਰੀਕੇ ਨਾਲ ਇਹਨੂੰ ਰੱਖ ਲਓ। ਤੇ ਇਹ ਜਿਹੜੀ ਆਪਣੀ ਸਲਵਾਰ ਆ ਇਹ ਘੱਟੋ ਘੱਟ ਤਿੰਨ ਚਾਰ ਇੰਚ ਆਪਣੇ ਕੋਲੇ ਆ, ਚਾਰ ਇੰਚ ਵੱਧ ਆਪਣੇ ਕੋਲ ਜਿਹੜਾ ਇਹਦਾ ਘੇਰਾ ਹੋ ਜਾਊਗਾ। ਵੈਸੇ ਛੇ ਇੰਚ ਦਾ ਪਹੁੰਚਾ ਹੁੰਦਾ, ਸਿਰਫ ਦੋ ਇੰਚ ਦਾ ਫਰਕ ਆਪਣਾ ਜਿਹੜਾ ਉਹ ਰਹਿ ਜਾਣਾ। ਤੇ ਹੁਣ ਆਪਣੀ ਜਿਹੜੀ ਮੋਹਰੀ ਤਿਆਰ ਆ ਉਹ ਆ ਛੇ ਇੰਚ, ਆਪਾਂ ਉਹਦਾ ਨਿਸ਼ਾਨ ਲਾਵਾਂਗੇ। ਆ ਵੇਖੋ, ਛੇ ਇੰਚ ਆਪਣੇ ਕੋਲ ਤਿਆਰ ਆ ਤੇ ਡੇਢ ਇੰਚ ਆਪਾਂ ਵੱਧ ਰੱਖਾਂਗੇ। ਵੈਸੇ ਇੱਕ ਇੰਚ ਵੀ ਰੱਖ ਲਓ ਤਾਂ ਵੀ ਕੋਈ ਚੱਕਰ ਨਹੀਂ, ਹਾਲ ਦੀ ਘੜੀ ਮੈਂ ਡੇਢ ਇੰਚ ਵੱਧ ਰੱਖੂੰਗੀ।
ਤੇ ਇਹ ਵਾਲੀ ਜਿਹੜੀ ਹੈਗਾ ਵਾ, ਇਹਦੇ ਵਿੱਚ ਆ ਵੇਖੋ ਕਢਾਈ ਆ, ਕਢਾਈ ਦੇ ਥੱਲੇ ਆਹ ਮੁਸ਼ਕਲ ਆਉਂਦੀ ਪਈ ਵੀ ਇੱਥੇ ਕਟਾ ਹੀ ਨਹੀਂ ਹੈਗੇ, ਆ ਬਿਲਕੁਲ ਪਲੇਨ ਆ। ਤੁਸੀਂ ਇਹ ਧਿਆਨ ਰੱਖਣਾ ਵਾ, ਕਦੋਂ ਕੋਈ ਕਰਨਾ ਵਾ ਇਹਨੂੰ ਧਿਆਨ 'ਚ ਰੱਖਣਾ ਵਾ, ਠੀਕ ਹੈ, ਕਿ ਇੱਦਾਂ ਦੀ ਕੋਈ ਮੁਸ਼ਕਲ ਨਾ ਆਵੇ। ਹੁਣ ਜਿਹੜਾ ਆਪਣੇ ਕੋਲੇ ਆਸਣ ਆ, ਝੋਲੀ ਆ, ਇਹ ਆਪਣੇ ਕੋਲ ਤਿਆਰ ਹੈਗਾ ਵਾ ਸਾਢੇ ਅੱਠ, ਆਪਾਂ ਸਾਢੇ ਨੌ ਤੇ ਲਾਵਾਂਗੇ ਨਿਸ਼ਾਨ ਇਸ ਤਰੀਕੇ ਨਾਲ। ਆ ਵੇਖੋ, ਆਪਾਂ ਸਾਢੇ ਨੌ ਤੇ ਨਿਸ਼ਾਨ ਲਾ ਲਿਆ ਆਹ ਵਾਲਾ, ਤੇ ਇਹਨੂੰ ਇਸ ਨਿਸ਼ਾਨ ਨੂੰ ਤੇ ਇਸ ਨਿਸ਼ਾਨ ਨੂੰ ਆਪਾਂ ਆਪਸ ਵਿੱਚ ਮਿਲਾ ਦਾਂਗੇ ਇਸ ਤਰ੍ਹਾਂ। ਆ ਲਓ ਜੀ। ਹੁਣ ਇਹ ਆਪਣੀ, ਜੇ ਤੁਸੀਂ ਇਹਦੋਂ ਵੀ ਵੱਧ ਘੇਰਾ ਰੱਖਣਾ ਚਾਹੁੰਦੇ ਜੇ, ਜੇ ਆਪਣੇ ਕੋਲ ਹੁਣ ਕੱਪੜਾ ਥੋੜਾ ਸੀ, ਆਪਾਂ ਇਸ ਕਰਕੇ ਇੰਨਾ ਹੀ ਰੱਖਿਆ, ਨਹੀਂ ਤੇ ਇਹਦੇ ਤੋਂ ਤੁਸੀਂ ਵੱਧ ਵੀ ਕਰ ਸਕਦੇ ਜੀ। ਆ ਵੇਖੋ, ਜੇ ਆਪਾਂ ਇਹਨੂੰ ਫੁੱਲ ਚੌੜਾ ਕਰਦੇ ਸੀ, ਆਪਣਾ ਇੱਥੋਂ ਇਹ ਪੂਰਾ ਨਹੀਂ ਸੀ ਆਉਣਾ। ਤੇ ਜੇ ਤੁਹਾਡੇ ਕੋਲ ਕੱਪੜਾ ਜ਼ਿਆਦਾ ਬਚੇ, ਤੁਸੀਂ ਯਾਨੀ ਕਿ ਇਹਨੂੰ ਹੋਰ ਵੀ ਇੱਧਰ ਨੂੰ ਵਧਾ ਸਕਦੇ ਜੀ। ਆਪਾਂ ਕਰਦੇ ਹੁਣ ਇਹਦੀ ਕਟਿੰਗ। ਆ ਵੇਖੋ, ਇੱਕ ਤਾਂ ਰਹਿ ਗਈ ਥੱਲੇ, ਸਾਰੀ ਕਰਦੇ। ਆ ਲਓ ਜੀ, ਆ ਹੋ ਗਿਆ। ਇਹ ਆਪਣੇ ਕੋਲ ਹੁਣ ਕਿਵੇਂ ਤਿਆਰ ਹੋਣੀ ਹੈ, ਆ ਵੇਖੋ ਇਸ ਤਰੀਕੇ ਨਾਲ। ਦੋ ਜਿਹੜੀਆਂ ਲੇਅਰਾਂ ਇਹਦੀਆਂ ਇੱਧਰ ਲੱਗ ਜਾਣੀਆਂ ਵਾ ਤੇ ਜਿਹੜੀਆਂ ਦੋ ਲੇਅਰਾਂ ਉਹਨਾਂ ਨੇ ਇੱਧਰ ਲੱਗ ਜਾਣਾ, ਤੇ ਇਹ ਆਪਣੇ ਇਸ ਤਰ੍ਹਾਂ ਇਸ ਤਰੀਕੇ ਦੇ ਨਾਲ ਆਪਾਂ ਇਹਦੀ ਸਿਲਾਈ ਕਰਾਂਗੇ। ਆਪਣੀ ਇਸ ਸਲਵਾਰ ਦੀ ਜਿਹੜੀ ਕਟਿੰਗ ਹੋ ਗਈ, ਕਿਉਂਕਿ ਇਹ ਆਪਣੀ ਵਿੱਚ ਮਿਆਨੀ ਆ ਗਈ ਤੇ ਆਹ ਆਪਣੀ ਇਹਦੀ ਬੈਲਟ ਆ ਗਈ। ਇਹ ਸਲਵਾਰ ਜਿਹੜੀ ਆਪਣੀ ਕਟਿੰਗ ਹੋ ਗਈ। ਹੁਣ ਆਪਾਂ ਕਰਦੇ ਹਾਂ ਦੂਜੀ ਸਲਵਾਰ ਦੀ ਕਟਿੰਗ। ਉਹ ਕਿਹੜੇ ਤਰੀਕੇ ਨਾਲ ਕਰਨੀ ਆ, ਆਪਾਂ ਤੁਹਾਨੂੰ ਉਹ ਵੀ ਦੱਸਦੇ ਹਾਂ। ਇਹਦੇ ਮਤਲਬ ਇਕੱਲੇ ਪਹੁੰਚ ਆ ਤੇ ਕਢਾਈ ਇਸ ਤਰ੍ਹਾਂ, ਤੇ ਇਹਨੂੰ ਆਪਾਂ ਕਿਵੇਂ ਕੱਟਣਾ, ਆਹ ਵੇਖੋ, ਉਹਦੇ ਜਿਵੇਂ ਸਾਰੇ ਸੀ, ਇਹਦੇ ਸਿਰਫ ਪੌਂਚਿਆਂ ਤੇ ਕਟਾਈ ਆ। ਤੇ ਇਹਨੂੰ ਆਪਾਂ ਸਭ ਤੋਂ ਪਹਿਲਾਂ ਇਸ ਤਰ੍ਹਾਂ ਕਰਾਂਗੇ ਸਿੰਗਲ। ਹੁਣ ਇਹਨੂੰ ਆਪਾਂ ਰੱਖਾਂਗੇ ਇੱਕ ਦੂਜੇ ਦੇ ਉੱਪਰ ਇਸ ਤਰ੍ਹਾਂ, ਆਪਸ ਵਿੱਚ ਮਿਲਾ ਲਾਂਗੇ। ਕਢਾਈ ਨੂੰ ਕਢਾਈ ਦੇ ਨਾਲ ਇਸ ਤਰ੍ਹਾਂ ਮਿਲਾ ਲੈਣਾ ਤੇ ਇਹਦਾ ਆਪਾਂ ਸੈਂਟਰ ਪੁਆਇੰਟ ਕੱਢਣਾ।
ਬਿਲਕੁਲ ਪੱਧਰਾ ਕਰਕੇ ਤੁਸੀਂ ਇਹਨੂੰ ਵਿਛਾ ਲੈਣਾ ਤੇ ਕਢਾਈ ਨੂੰ ਕਢਾਈ ਦੇ ਨਾਲ ਜ਼ਰੂਰ ਮਿਲਾਉਣਾ ਕਿ ਇੱਕੋ ਜਿਹੇ ਆਪਣੇ ਪੌਂਚੇ ਜਿਹੜੇ ਆ ਉਹ ਕੱਟੇ ਜਾਣ। ਇਹ ਜਿਵੇਂ ਯਾਨੀ ਕਿ ਪੌਂਚੇ ਆ, ਠੀਕ ਆ। ਆਹ ਵੇਖੋ, ਤੇ ਬਿਲਕੁਲ ਉੱਪਰ ਉੱਪਰ ਰੱਖ ਕੇ, ਜਿਵੇਂ ਇਸ ਫੁੱਲ ਤੇ ਆਹ ਫੁੱਲ ਆਵੇ, ਇਸ ਫੁੱਲ ਤੇ ਆਹ ਫੁੱਲ ਆਵੇ, ਇਸ ਤਰੀਕੇ ਦੇ ਨਾਲ। ਆਪਣਾ ਥੋੜਾ ਸੈੱਟ ਨਹੀਂ ਆਉਂਦਾ, ਆਪਾਂ ਇਹਨੂੰ ਇਸ ਤਰ੍ਹਾਂ ਕਰਦੇ ਹਾਂ, ਕੱਲਾ ਕੱਲਾ ਪੌਂਚਾ ਜਿਹੜਾ ਉਹ ਕੱਟ ਲੈਂਦੇ ਹਾਂ ਇਸ ਤਰੀਕੇ ਨਾਲ, ਕਿਉਂਕਿ ਫਿਰ ਜਦੋਂ ਆਪਾਂ ਸਲਵਾਰ ਬਣਾਵਾਂਗੇ ਉਹਦੇ ਵਿੱਚ ਮੁਸ਼ਕਲ ਆਊਗੀ। ਆਪਾਂ ਇਸ ਤਰੀਕੇ ਨਾਲ ਤਿਆਰ ਕਰਦੇ ਹਾਂ। ਪਹਿਲਾਂ ਇੱਕ ਪੌਂਚਾ ਕੱਟ ਲਾਂਗੇ, ਫਿਰ ਆਪਾਂ ਦੂਜੇ ਵਾਲਾ ਪੌਂਚਾ ਜਿਹੜਾ ਉਹ ਕੱਟਾਂਗੇ। ਆ ਵੇਖੋ, ਇੱਦਾਂ ਠੀਕ ਆਉਂਦਾ ਪਿਆ, ਆ ਬਿਲਕੁਲ ਬਰਾਬਰ ਆਉਂਦਾ। ਇਸ ਤਰ੍ਹਾਂ ਕਰਕੇ ਆਪਾਂ ਇਹਨੂੰ, ਇਹ ਵੀ ਆਪਣਾ ਹੀ ਉਸੇ ਨਾਪ ਦੀ ਸਲਵਾਰ ਆ, ਪੈਂਤੀ ਇੰਚ ਤਿਆਰ ਕਰਨੀ ਆਪਾਂ। ਇਹਦਾ ਵੀ ਆਪਾਂ ਇੱਥੋਂ ਰੱਖਾਂਗੇ, ਇਹਦਾ ਆਪਾਂ ਥੱਲੇ ਪੌਂਚਾ ਬਣਾਵਾਂਗੇ। ਆ ਦੋ ਇੰਚ ਦਾ ਆਪਣੇ ਕੋਲ ਗੈਪ ਹੈਗਾ ਵਾ, ਦੋ ਇੰਚ ਦਾ ਥੱਲੇ ਆਪਾਂ ਟਿਕਣ ਲਾਵਾਂਗੇ। ਅੱਧਾ ਇੰਚ ਆਪਣੇ ਕੋਲ ਆ ਹੈਗਾ, ਇਹਦੇ ਤੋਂ ਆਪਾਂ ਗਾੜੀ ਮਿਣ ਲੈਂਦੇ ਹਾਂ ਤੇ ਗਾੜੀ ਆਪਣਾ ਇਹਨੂੰ ਬਿਲਕੁਲ ਪਹਿਲਾਂ ਆਪਾਂ ਇਹਦਾ ਜਿਹੜੀ ਘਾਟ ਵੱਧ ਨਾ ਉਹ ਕੱਢ ਲਾਂਗੇ। ਆਹ ਵੇਖੋ, ਥੋੜੀ ਜਿਹੀ ਆਉਂਦੀ ਪਈ ਹੈ, ਆਪਾਂ ਕੱਢ ਲਾਂਗੇ। ਹੁਣ ਜਿੰਨਾ ਆਪਾਂ ਇਹਦੇ ਥੱਲੇ ਪੌਂਚਾ ਲਾਉਣਾ ਨਾ, ਟਿਕਣ ਲਾਉਣਾ ਵਾ, ਉਹਦਾ ਆਪਾਂ ਪਹਿਲਾਂ ਧਿਆਨ ਰੱਖਾਂਗੇ ਕਿ ਆਪਾਂ ਕਿੰਨਾ ਲਾਉਣਾ ਵਾ। ਆਪਾਂ ਦੋ ਇੰਚ ਦਾ ਲਾਉਣਾ ਵਾ ਤੇ ਇੱਦਾਂ ਦੋ ਇੰਚ ਦਾ ਛੱਡ ਕੇ, ਤੇ ਯਾਨੀ ਕਿ ਜੇ ਤੀਹ ਇੰਚ ਆਪਾਂ ਉਹ ਪੈਂਤੀ ਇੰਚ ਤਿਆਰ ਆ, ਪੰਜ ਇੰਚ ਇੰਚ ਦੀ ਬੈਲਟ ਪਾਵਾਂਗੇ ਤੇ ਤੀਹ ਇੰਚ ਆਪਾਂ ਇਹ ਚੀਜ਼ ਰੱਖਾਂਗੇ, ਇੱਕ ਇੰਚ ਆਪਾਂ ਵੱਧ ਰੱਖਾਂਗੇ, ਜਿਹੜਾ ਆਪਣਾ ਇੱਥੋਂ ਅੱਧਾ ਇੰਚ ਹੇਠੋਂ ਵੀ ਮਾਰਜਨ ਆਊਗਾ ਤੇ ਉੱਪਰੋਂ ਵੀ ਆਊਗਾ। ਇਹਦੇ ਆਪਾਂ ਇਕੱਤੀ ਇੰਚ ਦੇ ਨਿਸ਼ਾਨ ਲਾਵਾਂਗੇ। ਤੇ ਹੁਣ ਆਪਣਾ ਇਹ ਹੈਗਾ ਵਾ ਪੌਂਚਾ ਜਿਹੜਾ ਆਪਾਂ ਤਿਆਰ ਰੱਖਣਾ ਵਾ ਛੇ ਇੰਚ, ਤੇ ਛੇ ਇੰਚ ਦਾ ਹੀ ਆਪਾਂ ਜਿਹੜਾ ਵਾ ਇਹਦਾ ਕਟਿੰਗ ਕਰਾਂਗੇ ਸਾਰੀ ਪੌਂਚੇ ਦੀ, ਠੀਕ ਆ। ਛੇ ਛੇ ਇੰਚ ਤੇ ਨਿਸ਼ਾਨ ਲਾ ਕੇ ਤੇ ਆਪਾਂ ਇਹਦੀ ਕਟਿੰਗ ਕਰਾਂਗੇ। ਇੱਧਰੋਂ ਛੇ ਇੰਚ ਤੇ, ਆਹ ਨਹੀਂ, ਆਹ ਵਾਲਾ ਨਹੀਂ, ਛੇ ਇੰਚ ਤੇ ਆ ਵੇਖੋ ਇੱਥੇ ਛੇ ਤੇ ਛੇ ਛੇ ਇੰਚ ਤੇ ਆਪਾਂ ਨਿਸ਼ਾਨ ਲਾਵਾਂਗੇ। ਇਹਨੂੰ ਆਪਾਂ ਸਿੱਧਾ ਹੀ ਕੱਟ ਲਾਂਗੇ। ਇਕੱਤੀ ਇੰਚ ਤੇ ਆਪਾਂ ਇੱਧਰੋਂ ਇਹਨਾਂ ਨੂੰ ਇਹਨੂੰ ਆਪਸ ਵਿੱਚ ਇੱਦਾਂ ਮਿਲਾ ਦਾਂਗੇ। ਇਹ ਆਪਣਾ ਇੱਕ ਪੌਂਚਾ, ਉਹ ਜਿਹੜਾ ਦੂਸਰਾ ਪੌਂਚਾ ਉਹਨੂੰ ਆਪਾਂ ਬਾਅਦ ਚ ਕੱਟਦੇ ਹਾਂ। ਜੇ ਤੁਸੀਂ ਨਵੇਂ, ਤੁਸੀਂ ਇਹਨੂੰ ਸਾਰੇ ਨੂੰ ਮਤਲਬ ਆਪਸ ਵਿੱਚ ਮਿਲਾ ਲੈਣਾ, ਫਿਰ ਕਟਿੰਗ ਕਰਨੀ ਇੱਦਾਂ, ਇੱਥੋਂ ਲੈ ਕੇ ਇੱਥੋਂ ਤੱਕ ਸਾਰਾ ਨਿਸ਼ਾਨ ਲਾ ਲੈਣਾ। ਮੈਂ ਤੇ ਵੈਸੇ ਵੀ ਕੱਟ ਸਕਦੀ ਸੀ, ਮੈਂ ਤੁਹਾਡੇ ਦੱਸਣ ਦਾ ਕਰਕੇ ਵੀ ਚਲੋ ਇਸ ਤਰੀਕੇ ਨਾਲ ਆਪਾਂ ਸਾਰਾ ਇਹ ਜਿਹੜਾ ਨਿਸ਼ਾਨ ਆਪਸ ਵਿੱਚ ਮਿਲਾ ਕੇ ਫੇਰ ਇਹਦੀ ਜਿਹੜੀ ਆ ਉਹ ਕਟਿੰਗ ਕਰਨੀ ਆ ਆਪਾਂ।
ਇਹ ਆਪਾਂ ਜਿੰਨਾ ਆਪਣੇ ਕੋਲ ਮੋਹਰੀ ਤਿਆਰ ਹੈ ਆਪਾਂ ਓਨਾ ਹੀ ਰੱਖਣਾ, ਜਿਹੜਾ ਮਾਰਜਨ ਰੱਖਣਾ ਉਹ ਆਪਾਂ ਕੁੰਦਿਆਂ 'ਚ ਰੱਖਾਂਗੇ। ਕਈ ਜਿੱਦਾਂ ਕਲੀਆਂ ਬੋਲਦੇ ਉਹਨੂੰ, ਕਈ ਕੁੰਦੇ ਬੋਲਦੇ ਆ, ਉਹ ਆਪਾਂ ਉਹਦੇ ਵਿੱਚ ਰੱਖਾਂਗੇ। ਵੀਡੀਓ ਨੂੰ ਸਾਰੀ ਵੇਖਿਓ, ਫੇਰ ਹੀ ਸਮਝ ਆਊਗੀ। ਤੇ ਜੇ ਮੇਰੀ ਵੀਡੀਓ ਤੁਹਾਨੂੰ ਚੰਗੀ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਕਿਉਂਕਿ ਆਉਣ ਵਾਲੀਆਂ ਵੀਡੀਓ ਵੇਖਣ ਲਈ ਸਭ ਤੋਂ ਪਹਿਲਾਂ ਤੁਹਾਡੇ ਕੋਲ ਵੀਡੀਓ ਆਵੇ। ਆਪਾਂ ਇਹਦੀ ਸਟਿਚਿੰਗ ਦੀ ਵੀ ਪਾਵਾਂਗੇ ਕਿ ਕਿਸ ਤਰੀਕੇ ਨਾਲ ਚੋਣਾਂ ਪਾਉਣੀਆਂ ਇੰਚੀ ਟੇਪ ਦੇ ਮੈਥਡ ਦੇ ਅਨੁਸਾਰ, ਕਿ ਆਪਾਂ ਇੰਚਾਂ ਦੇ ਹਿਸਾਬ ਨਾਲ ਕਿਵੇਂ ਚੋਣਾਂ ਪਾਉਣੀਆਂ, ਕਿਹੜੀ ਸਲਵਾਰ 'ਚ ਕਿਵੇਂ ਪਾਉਣੀਆਂ, ਉਹ ਵੀ ਆਪਾਂ ਵੀਡੀਓ ਪਾਵਾਂਗੇ। ਆਹ ਵੇਖੋ, ਬਿਲਕੁਲ ਪਹਿਲਾਂ ਪੱਧਰਾ ਕਰ ਲੈਣਾ ਕੱਪੜੇ ਨੂੰ ਵੀ ਇੱਕੋ ਜਿਹਾ ਹੋ ਗਿਆ, ਤੇ ਇਹਨੂੰ ਆਪਾਂ ਇਸੇ ਪੌਂਚੇ ਨੂੰ ਉੱਪਰ ਰੱਖ ਕੇ ਕੱਟ ਲਾਂਗੇ, ਕਢਾਈ ਨੂੰ ਕਢਾਈ ਨਾਲ ਮਿਲਾ ਕੇ ਇਸ ਤਰ੍ਹਾਂ ਤੇ ਇਸ ਤਰ੍ਹਾਂ। ਠੀਕ ਆ, ਹੁਣ ਆਪਾਂ ਇਹ ਪੌਂਚਾ ਜਿਹੜਾ ਇਹ ਕੱਢ ਲਾਂਗੇ। ਠੀਕ ਆ, ਵੇਖੋ ਬਿਲਕੁਲ ਬਰਾਬਰ ਰੱਖ ਕੇ ਸੈਂਟਰ ਨਾਲ ਸੈਂਟਰ ਮਿਲਾ ਕੇ ਫੇਰ, ਕਿਉਂਕਿ ਜਿਹੜੀਆਂ ਕਢਾਈਆਂ ਹੁੰਦੀਆਂ ਇਹਨਾਂ ਵਿੱਚ ਥੋੜ੍ਹੀ ਬਹੁਤੀ ਮੁਸ਼ਕਲ ਆ ਜਾਂਦੀ ਆ, ਫਿਰ ਉਹਨਾਂ ਨੂੰ ਆਪਾਂ ਇਸ ਤਰੀਕੇ ਨਾਲ ਹੱਲ ਕਰ ਸਕਦੇ ਹਾਂ। ਆਪਣੇ ਦੋਵੇਂ ਪੌਂਚੇ ਕੱਟੇ ਗਏ। ਠੀਕ ਹੈ, ਆਹ ਥੋੜ੍ਹਾ ਜਿਹੜਾ ਘਾਟਾ ਵਾਧਾ ਆਪਾਂ ਇਹ ਕੱਢ ਲਈਏ। ਨਿਸ਼ਾਨ ਲਾਇਆ ਸੀ ਆਪਾਂ ਤੇ ਕੱਟਿਆ ਨਹੀਂ, ਆਪਾਂ ਹੁਣ ਇਹਨੂੰ ਕੱਟ ਲੈਂਦੇ ਹਾਂ। ਬਰਾਬਰ ਹੋ ਗਿਆ। ਇੱਥੇ ਆਪਾਂ ਟਿਕਣ ਲਾ ਕੇ ਪੌਂਚਾ ਤਿਆਰ ਕਰਾਂਗੇ। ਹੁਣ ਆਪਾਂ ਕੱਟਦੇ ਹਾਂ ਕੁੰਦੇ, ਫਿਰ ਇਹਨੂੰ ਬਰਾਬਰ ਕਰ ਲਈਏ ਜਿੰਨਾ ਵੀ ਇਹ ਕੱਪੜਾ ਵਾ। ਇਹਨੂੰ ਆਪਾਂ ਕਰ ਲੈਣਾ ਕੰਨੀ ਟੁੱਕ ਤੇ ਡਬਲ। ਜੇ ਤੁਸੀਂ ਭਾਰੀ ਸਲਵਾਰ ਬਣਾਉਣੀ ਹੈ ਫਿਰ ਇਸ ਤਰ੍ਹਾਂ ਨਹੀਂ ਕਟਿੰਗ ਕਰਨੀ, ਫਿਰ ਤੁਸੀਂ ਇਸ ਤਰ੍ਹਾਂ ਕਰਨੀ। ਪਰ ਜਿਹੜੀਆਂ ਕਢਾਈਆਂ ਵਾਲੀਆਂ ਸਲਵਾਰਾਂ ਹੁੰਦੀਆਂ ਉਹ ਮਤਲਬ ਜ਼ਿਆਦੀਆਂ ਚੋਣਾਂ ਵਾਲੀਆਂ ਬੈਕ ਸਾਈਡ ਤੇ ਨਹੀਂ ਚੰਗੀਆਂ ਲੱਗਦੀਆਂ, ਸਿੱਧੀ ਜਿਹੀ ਸਲਵਾਰ ਹੀ ਚੰਗੀ ਲੱਗਦੀ ਹੈ। ਤੇ ਆਪਾਂ ਇਹਨੂੰ ਇਸ ਤਰ੍ਹਾਂ ਕੰਨੀ ਨੂੰ ਕੰਨੀ ਨਾਲ ਮਿਲਾ ਕੇ ਜਿੰਨੇ ਜਿੰਨੇ ਆਪਾਂ ਪੌਂਚੇ ਦੀ ਕਟਿੰਗ ਕੀਤੀ ਸੀ ਇਕੱਤੀ ਇਕੱਤੀ ਇੰਚ ਤੇ ਪੰਜ ਇੰਚ ਦੀ ਆਪਣੀ ਬੈਲਟ ਪੈ ਜਾਣੀ ਹੈ। ਤੇ ਜਿਹੜੀ ਬੈਲਟ ਉਹ ਆਪਾਂ ਅੱਠ ਇੰਚ ਦੀ ਪਾਵਾਂਗੇ, ਤਿਆਰ ਹੋ ਕੇ ਉਹ ਪੰਜ ਇੰਚ ਦੀ ਰਹਿ ਜੂਗੀ। ਉਹ ਵੀ ਆਪਾਂ ਕਟਿੰਗ ਕਰਦੇ ਹਾਂ, ਤੁਹਾਨੂੰ ਦੱਸਦੇ ਹਾਂ ਕਿਹੜੇ ਤਰੀਕੇ ਨਾਲ। ਆ ਲਓ ਜੀ, ਹੁਣ ਆਪਾਂ ਇਕੱਤੀ ਇਕੱਤੀ ਇੰਚ ਤੇ ਨਿਸ਼ਾਨ ਲਾਉਂਦੇ ਹਾਂ। ਆਹ ਹੋ ਗਈ ਲੰਬਾਈ ਇਕੱਤੀ ਇੰਚ ਦੀ।
ਤੇ ਇਧਰੋਂ ਆਪਾਂ ਰੱਖਣਾ ਆਸਣ, ਕਈ ਝੋਲੀ ਬੋਲਦੇ ਆ। ਆਸਣ ਹੈਗਾ ਉਹਨਾਂ ਦਾ ਸਾਢੇ ਅੱਠ ਤਿਆਰ, ਆਪਾਂ ਸਾਢੇ ਨੌ ਤੇ ਨਿਸ਼ਾਨ ਲਾਵਾਂਗੇ। ਤੇ ਜਿਹੜਾ ਆਪਾਂ ਸਿਲਾਈ ਦੇ ਵਿੱਚ ਆਉਣ ਲਈ ਉਹ ਆਪਣੀ ਛੇ ਇੰਚ ਦੀ ਮੋਹਰੀ ਤਿਆਰ ਸੀ, ਆਪਾਂ ਛੇ ਇੰਚ ਦੀ ਕਟਿੰਗ ਕੀਤੀ। ਹੁਣ ਆਪਾਂ ਇੱਥੋਂ ਲਵਾਂਗੇ ਜਿੰਨਾ ਆਪਣਾ ਮੋਹਰੀ ਦੇ ਵਿੱਚ ਜਿਹੜਾ ਮਤਲਬ ਆਉਣਾ ਵਾ, ਉਹ ਆਪਾਂ ਰੱਖਾਂਗੇ ਡੇਢ ਇੰਚ। ਅੱਧਾ ਇੰਚ ਇੱਧਰੋਂ ਸਿਲਾਈ 'ਚ ਆਜੂ, ਅੱਧਾ ਇੰਚ ਜਿਹੜਾ ਆਪਾਂ ਮੋਹਰੀ ਕੱਟੀ ਆ, ਪਹੁੰਚਾ ਕੱਟਿਆ, ਉਹਦੇ ਵਿੱਚੋਂ ਆਜੂਗਾ, ਤੇ ਅੱਧਾ ਇੰਚ ਦੀ ਆਪਣੀ ਜਿਹੜੀ ਆ ਉਹ ਨਾਲੀ ਜਿਹੜੀ ਆ ਫਿਟਿੰਗ ਵਾਲੀ ਸੀਨ ਜਿਹੜੀ ਆ ਉਹ ਵੱਜੂਗੀ। ਜੇ ਤੁਸੀਂ ਇਸ ਤਰ੍ਹਾਂ ਮਤਲਬ ਡੇਢ ਇੰਚ ਦਾ ਮਾਰਜਨ ਲੈ ਕੇ ਸਲਵਾਰ ਦੀ ਕਟਿੰਗ ਕਰੋਗੇ ਨਾ, ਜਿਹੜੀ ਕਈਆਂ ਦੇ ਮਗਰ ਕਿੱਡੀ ਲੰਬੀ ਜੀ ਸਲਵਾਰ ਹੋ ਜਾਂਦੀ ਆ, ਫਿਟਿੰਗ ਵਾਲੀ ਸਿਲਾਈ ਜਿਹੜੀ ਉਹ ਸਹੀ ਨਹੀਂ ਵੱਜਦੀ। ਇਸ ਤਰੀਕੇ ਨਾਲ ਤੁਸੀਂ ਸਲਵਾਰ ਦੀ ਕਟਿੰਗ ਕਰੋਗੇ, ਸਲਵਾਰ ਦੀ ਜਿਹੜੀ ਮਤਲਬ ਪਿੱਛੋਂ ਬੈਕ ਸਾਈਡ ਤੋਂ ਵੀ ਹੈ ਨਾ, ਬਹੁਤ ਵਧੀਆ ਜਿਹੜੀ ਆ ਫਿਟਿੰਗ ਆਊਗੀ। ਤੇ ਆਪਾਂ ਸਿਲਾਈ ਵਾਲੀ ਵੀ ਪਾਵਾਂਗੇ ਵੀਡੀਓ ਕਿ ਕਿਸ ਤਰ੍ਹਾਂ ਫਿਟਿੰਗ ਕਰੀਦੀ ਆ। ਆਹ ਆਪਣਾ ਥੋੜਾ ਵਾਧਾ ਵਾਧਾ ਘਾਟਾ ਜਿਹਾ ਸੀ, ਆਪਾਂ ਕੱਟ ਲੈਨੇ ਆ। ਆ ਲਓ ਜੀ, ਇੱਕ ਆਪਣਾ ਆਹ ਕੁੰਦਾ, ਕਈ ਇਹਨੂੰ ਕਲੀ ਬੋਲਦੇ ਆ, ਕਈ ਕੁੰਦਾ ਬੋਲਦੇ, ਅਸੀਂ ਵੀ ਕੁੰਦਾ ਹੀ ਬੋਲਦੇ। ਤੇ ਆਹ ਲਓ ਜੀ, ਇੱਕ ਕੁੰਦਾ ਇਹ ਕਟਿੰਗ ਹੋ ਗਿਆ। ਹੁਣ ਆਪਾਂ ਕਰਦੇ ਆ ਦੂਜਾ ਕੁੰਦਾ, ਫਿਰ ਕੱਟਾਂਗੇ ਆਪਾਂ ਇਹਦੀ ਬੈਲਟ। ਉਹਨੂੰ ਵੀ ਪੱਧਰਾ ਕਰ ਲਓ। ਵੈਸੇ ਤੁਸੀਂ ਕੱਟੋ ਫਰਸ਼ ਤੇ ਥੱਲੇ ਬਹਿ ਕੇ, ਉਹ ਜ਼ਿਆਦਾ ਵਧੀਆ ਕਿ ਸਾਰਾ ਕੱਪੜਾ ਵਧੀਆ ਤਰੀਕੇ ਨਾਲ ਵਿਛ ਜਾਂਦਾ, ਇਸ ਤਰ੍ਹਾਂ ਥੋੜੀ ਮੁਸ਼ਕਲ ਆਉਂਦੀ। ਜੇ ਕਿਸੇ ਨੇ ਹੋਰ ਵੀ ਕੁਝ ਸਿੱਖਣਾ ਹੋਵੇ, ਹੋਰ ਵੀ ਕੁਝ ਪੁੱਛਣਾ ਹੋਵੇ, ਕਮੈਂਟ ਕਰਿਓ। ਤਾਂ ਵੀ ਜੇ ਕੁਝ ਸਿੱਖਣਾ ਵਾ, ਮਤਲਬ ਹੋਰ ਵੀ ਕਿਸੇ ਚੀਜ਼ ਦੀ ਕਟਿੰਗ ਜਾਂ ਸਿਲਾਈ ਮੇਰੀ ਤੁਹਾਨੂੰ ਚੰਗੀ ਲੱਗੀ ਹੋਵੇ ਤਾਂ ਤੁਸੀਂ ਕਮੈਂਟ ਕਰਿਓ, ਆਪਾਂ ਤੁਹਾਨੂੰ ਉਹਦੀ ਵੀਡੀਓ ਵੀ ਬਣਾ ਕੇ ਪਾਵਾਂਗੇ, ਅਪਲੋਡ ਕਰਾਂਗੇ। ਆਹ ਵੇਖੋ, ਇਹਦਾ ਦੂਜੇ ਕੁੰਦੇ ਨੂੰ ਕੁੰਦੇ ਤੇ ਰੱਖ ਕੇ ਇਸ ਤਰੀਕੇ ਨਾਲ ਤੁਸੀਂ ਇਸ ਕੁੰਦੇ ਦੀ ਵੀ ਕਟਿੰਗ ਕਰ ਲੈਣੀ। ਰੱਖਣਾ ਬਿਲਕੁਲ ਬਰਾਬਰ ਹੈ, ਨਹੀਂ ਘੱਟ ਵੱਧ ਨਹੀਂ ਹੋਣਾ ਚਾਹੀਦਾ, ਬਿਲਕੁਲ ਬਰਾਬਰ ਹੋਵੇ, ਫੇਰ ਹੀ ਜਿਹੜੀ ਆ ਜਿਹੜੀ ਫਿਟਿੰਗ ਵਾਲੀ ਸਿਲਾਈ ਆ ਇਹ ਆਪਣੀ ਸਹੀ ਵੱਜੂਗੀ। ਆ ਵੇਖੋ, ਇੱਥੋਂ ਆਪਾਂ ਕੱਟਦੇ ਕਟਿੰਗ, ਜਿਹੜਾ ਥੋੜਾ ਜਿਹਾ ਵੱਧ ਉਹਨੂੰ ਕੱਟ ਲਿਆ ਆਪਾਂ, ਇੱਧਰੋਂ ਇਹਨੂੰ ਕੱਟ ਲੈਣਾ। ਇੱਥੇ ਵੀ ਜਿਹੜਾ ਥੋੜਾ ਥੋੜਾ ਤੁਹਾਨੂੰ ਦਿਸਦਾ ਪਿਆ ਹੋਣਾ ਵਿੱਚ ਇਹਦੇ, ਜੇ ਨਹੀਂ ਦਿਸਦਾ ਤੇ ਆਪਾਂ ਇਦਾਂ ਨਿਸ਼ਾਨ ਲਾ ਕੇ ਦੱਸ ਦਿੰਦੇ ਥੋੜਾ ਜਿਹਾ ਆ ਇਸ ਤਰ੍ਹਾਂ, ਜਿੱਦਾਂ ਉਹ ਵਾਲਾ ਹੀ ਸ਼ੇਪ ਬਣੀ ਉਸੇ ਤਰ੍ਹਾਂ ਹੀ ਆਪਾਂ ਇਹਦੀ ਵੀ ਸ਼ੇਪ ਬਣਾ ਦੇਣੀ।
ਇਹ ਆਪਣੇ ਕੁੰਦੇ ਦੀ ਕਟਿੰਗ ਹੋ ਗਈ ਤੇ ਆਹ ਵਾਲਾ ਜਿਹੜਾ ਸੈਂਟਰ ਹੈ ਆਪਸ ਵਿੱਚ ਜੁੜਿਆ, ਇਹਨੂੰ ਵੀ ਆਪਾਂ ਅਲੱਗ ਕਰ ਲਾਂਗੇ ਕਿਉਂਕਿ ਇੱਥੇ ਆਪਾਂ ਪੌਂਚੇ ਲਾਉਣੇ ਆ। ਆਹ ਵਾਲੀ ਚੀਜ਼ ਹੈ ਨਾ, ਆਹ ਵੇਖੋ, ਇਹ ਆਪਣੀ ਇਕੱਠੀ ਆ, ਇਹਨੂੰ ਆਪਾਂ ਅਲੱਗ ਕਰ ਲੈਣਾ ਇਸ ਤਰ੍ਹਾਂ। ਠੀਕ ਆ, ਆਹ ਆਪਣੇ ਪੌਂਚੇ ਹੋ ਗਏ ਦੋਵੇਂ, ਆਹ ਆਪਣੇ ਕੁੰਦੇ ਹੋ ਗਏ ਸਲਵਾਰ ਦੇ। ਹੁਣ ਆਪਾਂ ਕਰਦੇ ਹਾਂ ਬੈਲਟ ਦੀ ਕਟਿੰਗ। ਆਹ ਕੁਛ ਆਪਣਾ ਆਹ ਕੱਪੜਾ ਬਚਿਆ, ਆਪਾਂ ਇੱਧਰ ਵੇਖ ਦਿੰਨੇ ਤੇ ਇਹ ਸਹੀ ਨਹੀਂ ਆ, ਇਹਦੇ ਵਿੱਚੋਂ ਹੀ ਆਪਾਂ ਕਰਾਂਗੇ ਬੈਲਟ ਦੀ ਕਟਿੰਗ। ਅੱਠ ਇੰਚ ਦੀ ਆਪਾਂ ਬੈਲਟ ਦੀ ਕਟਿੰਗ ਕਰਾਂਗੇ ਤੇ ਤੇਈ ਇੰਚ ਰੱਖਾਂਗੇ, ਬਾਈ ਇੰਚ ਤਿਆਰ ਆ, ਇੱਕ ਇੰਚ ਆਪਾਂ ਵੱਧ ਰੱਖਾਂਗੇ। ਅੱਠ ਅੱਠ ਇੰਚ ਤੇ ਆਪਾਂ ਨਿਸ਼ਾਨ ਲਾ ਲਾਂਗੇ। ਆਹ ਵੀ ਅੱਠ ਇੰਚ, ਵੀ ਅੱਠ ਇੰਚ ਤੇ ਤੇਈ ਇੰਚ ਇਹਦੀ ਆਪਾਂ ਜਿਹੜੀ ਹੈ ਚੌੜਾਈ ਰੱਖਣੀ ਆ। ਹੁਣ ਆਪਾਂ ਇਹਨੂੰ ਸਾਰੇ ਨੂੰ ਕੱਟ ਲਾਂਗੇ। ਲਓ ਜੀ, ਆਪਣੀ ਬੈਲਟ ਦੀ ਵੀ ਕਟਿੰਗ ਹੋ ਗਈ। ਹੁਣ ਆਪਾਂ ਅਗਲੀ ਵੀਡੀਓ ਜਿਹੜੀ ਨਾ ਸਿਲਾਈ ਦੀ ਪਾਵਾਂਗੇ, ਕਿਉਂਕਿ ਇੱਕ ਸਲਵਾਰ ਦੀ ਅੱਗੇ ਵੀ ਆਪਾਂ ਕਟਿੰਗ ਦੀ ਵੀਡੀਓ ਪਾਈ ਹੋਈ ਆ ਆਪਣੇ ਚੈਨਲ ਤੇ, ਸੂਟਾਂ ਸੂਟ ਦੇ ਕਟਿੰਗ ਦੀ ਵੀ, ਹੈਵੀ ਨਾਪ ਦੀ ਵੀ ਪਾਈ ਆ, ਤੇ ਉਹ ਵੀ ਤੁਸੀਂ ਵੇਖ ਸਕਦੇ ਜੇ। ਬਾਜੂ ਦੀ ਕਟਿੰਗ ਦੀ ਵੀ ਪਾਈ ਆ, ਨਾਰਮਲ ਜਿਹੜਾ ਆਪਣਾ ਸਾਈਜ਼ ਹੁੰਦਾ ਛਾਤੀ ਦਾ ਜਿਵੇਂ ਉੱਨੀ ਵੀਹ ਇੰਚ, ਉਹਦੀ ਵੀ ਆਪਾਂ ਵੀਡੀਓ ਆਪਣੇ ਚੈਨਲ ਤੇ ਪਾਈ ਹੋਈ ਆ। ਜੇ ਤੁਹਾਨੂੰ ਚਾਹੀਦੀ ਹੋਵੇ ਤਾਂ ਤੁਸੀਂ ਜ਼ਰੂਰ ਮੇਰੇ ਚੈਨਲ ਤੇ ਜਾ ਕੇ ਵੀਡੀਓ ਵੇਖਿਓ। ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰੀ ਵੀਡੀਓ ਵੇਖਣ ਲਈ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ।